ਦੋ ਸਾਲ ਦੀ ਬਜਾਏ ਪੰਜ ਸਾਲ ਬੈਠੇ ਰਹਿਣ, ਪਰ ਸਾਡੇ ਮਨ- ਉਹ ਵੀ ਬਰੋਬਰ ਬੈਠਣੇ ਚਾਹੀਦੇ ਆ ਆਪਣੇ ਵਰਗੇ ਜਿਨ੍ਹਾਂ ਨੂੰ ਛੱਡਿਆਗਾ।
ਬਾਨਵੇਂ ਸੀਟਾਂ ਤਾਂ ਤੇ ਭਗਵੰਤ ਮਾਨ ਨੂੰ ਵੀ ਨਸ਼ਾ ਬੰਦ ਕਰੂਗਾ।
ਭਾਈ ਜੀ, ਸਾਡੇ ਪਿੰਡ 'ਚ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈਗਾ। ਪਿੰਡ ਸੰਗਤ ਕਲਾਂ ਤੇ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਇਹਨਾਂ ਨੇ ਪੈਸੇ ਲੈ ਕੇ ਛੱਡਤਾ। ਕੱਲ ਪੰਜਾਬ ਪੂਰੇ ਪਿੰਡ ਨੇ ਫੜ ਕੇ ਬੰਦੇ ਪੇਸ਼ ਕੀਤੇ ਸੀਗੇ। ਉਹਦੇ ਵਿੱਚੋਂ ਦੋ ਜਿਹੜੇ ਆਮ ਨਾਰਮਲ ਬੰਦੇ ਸੀ ਉਹ ਤਾਂ ਪਾਤੇ, ਜਿਹੜੇ ਮੇਨ ਨਸ਼ੇ ਦੇ ਸੌਦਾਗਰ ਸੀਗੇ ਉਹਨਾਂ ਨੂੰ ਪੈਸੇ ਲੈ ਕੇ ਛੱਡ ਦਿੱਤਾ ਗਿਆ।
ਠੀਕ ਆ, ਇਹਨਾਂ ਦੀ ਗ੍ਰਿਫਤਾਰੀ ਪਾਈ ਸੀ ਕੱਲ ਪਾਈ ਸੀਗੀ?
ਇਹਨਾਂ ਨੂੰ ਪੰਜ ਪੰਜ ਪਿੰਡ ਦੇ ਸਾਰੇ ਪਿੰਡ ਨੇ ਇਕੱਠਾ ਹੋ ਕੇ ਫੜ ਕੇ ਪੇਸ਼ ਕੀਤੇ ਸੀਗੇ। ਥਾਣੇ ਦੇ ਕੇ ਗਏ ਹੈਗੇ, ਸਾਰਾ ਦਿਨ ਥਾਣੇ ਦੇ ਵਿੱਚ ਰਹੇ ਆ ਤੇ ਸ਼ਾਮ ਨੂੰ ਇਹਨਾਂ ਨੇ ਉਹਨੂੰ ਛੱਡਤਾ।
ਠੀਕ ਹੈ ਜੀ। ਆ ਮਾੜਾ ਜਿਹਾ ਦੱਸੋ ਜੀ ਤੁਸੀਂ ਵੀ। ਭੈਣੇ ਦੱਸੋ।
ਵੀਰੇ, ਪੈਸੇ ਲੈ ਕੇ ਛੱਡਿਆ ਹੋਇਆ ਉਹਨਾਂ ਨੂੰ। ਉਹਨਾਂ ਨੇ ਸਾਨੂੰ ਘਰੇ ਆ ਕੇ ਸਭ ਨੇ, ਬੁੜੀਆਂ ਨੇ, ਉਹਨਾਂ ਦੇ ਬੰਦਿਆਂ ਨੇ, ਸਭ ਨੇ ਇਹ ਗੱਲ ਕਹੀ ਆ ਵੀ ਅਸੀਂ ਤਾਂ ਪੈਸੇ ਦੇ ਕੇ ਛੁੱਟ ਕੇ ਆਏ ਹਾਂ। ਹਾਂ, ਵੀ ਅਸੀਂ ਤਾਂ ਪੈਸੇ ਦਿੰਦੇ ਨਹੀਂ, ਸਾਡੇ ਵੱਲੋਂ ਦੋ ਸਾਲ ਦੀ ਬਜਾਏ ਪੰਜ ਸਾਲ ਬੈਠੇ ਰਹਿਣ, ਪਰ ਸਾਡੇ ਮਨ- ਉਹ ਵੀ ਬਰੋਬਰ ਬੈਠਣੇ ਚਾਹੀਦੇ ਆ ਆਪਣੇ ਵਰਗੇ ਜਿਨ੍ਹਾਂ ਨੂੰ ਛੱਡਿਆਗਾ।
ਠੀਕ ਹੈ ਜੀ। ਠੀਕ ਆ, ਵੀ ਜਿਹੜੇ ਦੋ ਤਿੰਨ ਮੁੰਡਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਉਹਨਾਂ ਨੂੰ ਰੱਖ ਲਿਆ ਤੇ ਇੱਕ ਬੰਦੇ ਨੂੰ ਛੱਡਤਾ।
ਹਾਂ, ਵੀ ਉਹਨਾਂ ਨੂੰ ਛੱਡਤਾ। ਜਿਹੜਾ ਮੇਨ ਆ, ਉਹ ਜਿਹਦੇ ਘਰੋਂ ਹਰ ਇੱਕ ਚੀਜ਼ ਮਿਲੀ ਆ, ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਨੂੰ ਛੱਡਤਾ।
ਤੇ ਚੋਰੀ ਦਾ ਸਮਾਨ ਵੀ ਉਹਨਾਂ ਦੇ ਘਰੋਂ ਹੀ ਬਰਾਮਦ ਹੋਇਆ ਜੀ?
ਉਹਨਾਂ ਦੇ ਘਰੋਂ ਮਿਲਿਆ, ਹਰ ਇੱਕ ਚੀਜ਼ ਉਹਨਾਂ ਦੇ ਘਰੋਂ ਮਿਲਿਆ, ਗੱਡੀ ਵੀ ਉਹਨਾਂ ਦੀ ਸੀ।
ਬਾਈ ਜੀ, ਇਹ ਨਾ ਮੋਟਾ ਮੋਟਾ ਮਸਲਾ ਇਹ ਆ ਵੀ ਕੱਲ ਸਾਡੇ ਪਿੰਡ ਨਾ ਚੋਰੀਆਂ ਦੀਆਂ ਵਾਰਦਾਤਾਂ ਹੋਈ ਜਾਂਦਿਆਂ ਨੂੰ ਕਈ ਦਿਨ ਹੋ ਗਏ ਸੀਗੇ ਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹਨਾਂ ਨੂੰ ਫੜ ਲਿਆ ਤੇ ਜਿਹਦੇ ਘਰੋਂ ਸਮਾਨ ਬਰਾਮਦ ਹੋਇਆ ਸੀ ਉਹ ਵੀ ਗ੍ਰਿਫਤਾਰ ਕਰ ਲਿਆ ਸੀਗਾ।
ਨਸ਼ਾ ਬਰਾਮਦ ਹੋਇਆ,
ਨਸ਼ਾ ਵੀ ਬਰਾਮਦ ਹੋਇਆ ਤੇ ਚੀਜ਼ਾਂ ਵੀ ਬਰਾਮਦ ਹੋਈਆਂ।
ਜਿਹੜਾ ਨਸ਼ੇ ਦੇ ਮੇਨ ਸੌਦਾਗਰ ਹੈ।
ਹਾਂ, ਤੇ ਉਹਨਾਂ ਨੂੰ ਕਹਿੰਦੇ ਵੀ ਕੱਲ ਛੱਡ ਦਿੱਤਾ ਤੇ ਤਾਂ ਕਰਕੇ
ਲੋਕਾਂ ਨੂੰ ਗਾਲਾਂ ਕੱਢ ਰਹੇ ਆ ਵੀ ਅਸੀਂ ਪੰਜਾਹ ਹਜ਼ਾਰ ਰੁਪਏ ਦੇ ਕੇ ਛੁੱਟੇ ਆ।
ਉਹਨਾਂ ਦੀਆਂ ਬੁੜੀਆਂ ਵੀ ਵੇਚਦੀਆਂ ਵੀਰੇ।
ਠੀਕ ਆ ਭੈਣੇ, ਠੀਕ ਆ।
ਤੁਹਾਡੇ ਘਰੇ ਕਿੰਨੇ ਹਜ਼ਾਰ ਰੁਪਏ ਦੇ ਕੇ ਛੁੱਟੇ ਆ ਉਹ?
ਪੰਜਾਹ ਹਜ਼ਾਰ ਰੁਪਇਆ ਦੇ ਕੇ।
ਬਾਈ ਜੀ, ਸਾਡੇ ਪਿੰਡ 'ਚ ਸੌ ਤੋਂ ਵੱਧ ਮੌਤਾਂ ਹੋ ਚੁੱਕੀਆਂ ਸਾਡੇ ਇਕੱਲੇ ਸੰਗਤ ਕਲਾਂ ਦੇ ਵਿੱਚ, ਤੇ ਇੰਨਾ ਜ਼ਿਆਦਾ ਹੁਣ ਵੀ ਨਸ਼ੇ ਦਾ ਬੋਲਬਾਲਾ ਹੈ ਵੀ ਦੂਜੇ ਘਰੇ ਹਰ ਇੱਕ ਬੰਦਾ ਚਿੱਟਾ ਪੀ ਜਾਂਦਾ ਹੈ। ਤੇ ਪ੍ਰਸ਼ਾਸਨ ਤੇ ਨਾ ਮੰਨ ਲਾ ਵੀ ਪੁਲਿਸ ਪ੍ਰਸ਼ਾਸਨ ਦੇ ਕੰਨੀ ਅਸੀਂ ਬਹੁਤ ਵਾਰੀ ਆ ਕੇ ਇੱਥੇ ਦੁਸ਼ਮਣੀਆਂ ਸਾਡੇ ਨਾਲ ਪੈਂਦੀਆਂ। ਇਹਨਾਂ ਨੇ ਕਰਨਾ ਕੁਝ ਨਹੀਂ, ਬੰਦੇ ਨੂੰ ਕੱਜ ਛੱਡ ਕੇ ਉਹ ਕਹਿੰਦਾ ਵੀ ਮੈਂ ਪੰਜਾਹ ਹਜ਼ਾਰ ਰੁਪਇਆ ਦੇ ਕੇ ਛੁੱਟਿਆ, ਮੇਰਾ ਇੱਥੇ ਹਫਤਾ ਚੱਲਦਾ।
ਸਰਪੰਚ ਸਾਹਿਬ, ਇੱਥੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਐਸਐਚਓ ਨੂੰ ਮਿਲਣ ਖਾਤਰ ਖੜਿਆਂ ਨੂੰ?
ਨੂੰ ਜੀ ਘੰਟਾ ਹੋ ਗਿਆ ਤੇ ਮੰਨ ਲਓ ਵੀ ਐਸਐਚਓ ਦਾ ਫੋਨ ਤੇ ਲੱਗੇ ਪਏ ਆ।
ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ?
ਬਾਹਰ ਪ੍ਰਸ਼ਾਸਨ ਅ, ਮੰਨ ਲਓ ਵੀ ਲੋਕ ਬਾਹਰ ਔਖੇ ਹੋਈ ਜਾਂਦੇ ਆ ਤੇ ਉਹ ਗੱਲ- ਉਹ ਮੰਨ ਲਓ ਗੱਲ ਹੀ ਨਹੀਂ ਸੁਣਦੇ।
ਝੂਟੇ ਲੈ ਰਹੇ ਜੀ, ਕੁਰਸੀ ਦੇ ਉੱਤੇ ਝੂਟੇ ਲੈ ਰਹੇ ਆ ਇਸ ਤਰ੍ਹਾਂ।
ਨਹੀਂ, ਗੱਲ ਫੇਰ ਹੀ ਨਹੀਂ ਨਾ ਸੁਣਦੇ ਜੇ ਪੈਸੇ ਲੈਤੇ ਆ ਉਹਨਾਂ ਨੇ।
ਹਾਂਜੀ,
ਉਹ ਚੋਰ ਹੈਗੇ ਆ ਤਾਂ ਫੇਰ ਹੀ ਨਹੀਂ ਨਾ ਗੱਲ ਸੁਣਦੇ।
ਠੀਕ ਹੈ ਜੀ।
ਹਾਂ, ਜੇ ਹੈਗੇ ਆ ਤਾਂ ਜੇਬ 'ਚ ਫੇਰ ਹੀ ਨਹੀਂ ਗੱਲ ਸੁਣਦੇ ਉਹ।
ਦੇਖ ਲਓ ਬਈ, ਆਹ ਹਾਲ ਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਆਹ ਪਬਲਿਕ ਸੰਗਤ ਥਾਣੇ ਦੇ ਗੇਟ ਦੇ ਮੂਹਰੇ ਦਰੀਆਂ ਵਿਛਾ ਕੇ ਬੈਠੀ ਆ।
ਪੁਲਿਸ ਪ੍ਰਸ਼ਾਸਨ
ਵੱਧ ਤੋਂ ਵੱਧ ਬਾਈ ਵੀਡੀਓ ਨੂੰ ਸ਼ੇਅਰ ਕਰੋ ਤੇ ਹੋਰ ਪਿੰਡਾਂ 'ਚ ਵੀ ਮੰਨ ਕੇ ਚਲੋ ਆਵਾਜ਼ ਬੁਲੰਦ ਕਰੋ। ਇਹ ਆਮ ਲੋਕਾਂ ਨੂੰ ਹੀ ਅੱਗੇ ਆ ਕੇ ਇਹ ਮਸਲਿਆਂ ਦਾ ਹੱਲ ਕਰਨਾ ਪੈਣਾ। ਧੰਨਵਾਦ ਬਾਈ ਸਾਰਿਆਂ ਨੂੰ।
ਕਿਉਂ ਛੱਡਿਆ ਉਹ?
ਕਿਉਂ ਛੱਡਿਆ?
ਉਹਦੀ ਗੱਲ ਸੁਣ
ਇਹ ਕਹਿੰਦਾ ਬੰਦਾ ਫੜਿਆ ਨਹੀਂ, ਬੰਦਾ ਫੜ ਕੇ ਦਿੱਤਾ।
ਬਾਨਵੇਂ ਸੀਟਾਂ ਤਾਂ ਦਿੱਤੀਆਂ ਭਗਵੰਤ ਮਾਨ ਨੂੰ ਵੀ ਨਸ਼ਾ ਬੰਦ ਕਰੂਗਾ। ਹਾਂ, ਤਾਂ ਦਿੱਤੀਆਂ ਸੀਟਾਂ ਪੰਜਾਬ ਨੇ ਨਸ਼ੇ ਪਿੱਛੇ।
ਹੁਣ ਉਹਦੀ ਗੱਲ ਹੁਣ ਗੱਲ ਇਹ ਆ, ਕਿਤੇ ਨਾ ਕਿਤੇ ਇਹਦੇ ਵਿੱਚ ਉਹਦੇ ਵਿੱਚ ਜਿਹੜਾ ਕੇਸ ਪਰਚਾ ਪਾਉਣਾ ਜਿਹੜਾ ਹੈਗਾ ਉਹ ਬਰਾਮਦੀ, ਉਹ ਦੱਸੋ ਕੀ ਹੈ ਐਸਐਚਓ ਸਾਹਿਬ, ਕੀ ਹੁੰਦਾ ਸਿਸਟਮ ਦਾ?
ਹਾਂਜੀ, ਉਹਨਾਂ ਕੱਲ ਚੋਰੀ ਦਾ ਮੈਟਰ ਸੀ ਕੋਈ ਕੋਈ ਸਮਾਨ
ਜਿਹੜਾ ਨੇ ਚੋਰੀ ਕੀਤੀ ਸੀ ਉਹਨਾਂ ਨੂੰ ਫੜਾਤਾ।
ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹਨਾਂ ਦੇ ਦੋ ਬੰਦੇ ਨੇ ਪਰਚਾ ਦਿੱਤਾ ਵੀ ਆ।
ਨਹੀਂ ਦਿੱਤਾ ਜੀ,
ਬੰਦੇ ਜਿੰਨਾ ਜਿਹੜੇ ਬੰਦੇ ਦਾ ਜਿੰਨਾ ਰੋਲ ਆ ਉਸ ਹਿਸਾਬ ਨਾਲ ਅਸੀਂ ਕਾਨੂੰਨ ਦੇ ਮੁਤਾਬਕ ਕਰਦੇ ਹਾਂ। ਸਾਨੂੰ ਕਾਨੂੰਨ ਵੀ ਦੇਖਣਾ ਪੈਂਦਾ। ਹੁਣ ਤੁਸੀਂ ਨਾ ਤੁਸੀਂ ਸਾਨੂੰ ਥੋੜਾ ਸਮਾਂ ਦਿਓ, ਦੇਖੋ ਤੁਸੀਂ ਨਾ ਤੁਸੀਂ ਨਾ
ਗੱਡੀ ਕਿਹਦੇ ਕੋਲ ਸੀਗੀ, ਮਾੜਾ ਪਤਾ ਕਰਿਆ ਸੀ?
ਗੱਡੀ ਗੱਡੀ ਕਿਹਦੀ ਸੀ ਜੀ? ਚੋਰੀ ਕਰ
ਉਹ ਗੱਡੀ ਕਿਹਦੀ ਸੀ? ਕਿਹਦੇ ਘਰੋਂ ਆਈ?
ਛੱਡਿਆ ਗਿਆ ਉਹ।
ਸਰ, ਇੱਕ- ਇੱਕ ਗੱਲ ਪੁੱਛ ਸਕਦਾ ਜੀ ਮੈਂ?
ਇੱਕ ਮਿੰਟ, ਇੱਕ ਮਿੰਟ।
ਸਰ, ਸਾਡਾ ਮੰਨ ਲਓ ਵੀ ਇਹ ਇਹ ਜਿਹੜੇ ਬੰਦੇ ਚੋਰ ਆ, ਚੋਰੀ ਕਰ ਲਈ, ਉਹਨਾਂ ਦੇ ਚੋਰੀ ਦੀ ਧਾਰਾ ਲੱਗ ਗਈ, ਠੀਕ ਆ ਜੀ। ਜਿਹੜਾ ਬੰਦਾ ਚੋਰੀ ਦਾ ਸਮਾਨ ਆ ਆਪਦੇ ਘਰੇ ਖਰੀਦਦਾ, ਉਹਦੇ ਸਾਨੂੰ ਨਹੀਂ ਪਤਾ ਉਹ ਪੈਸੇ ਉਹਨਾਂ ਨੂੰ ਦਿੰਦਾ ਕਿ ਚਿੱਟਾ ਦਿੰਦਾ, ਚਿੱਟਾ ਹੀ ਦਿੰਦਾ ਹੋਊਗਾ। ਹਾਂਜੀ।
ਐਸਐਚਓ ਸਾਹਿਬ, ਜਿਹੜੇ ਬੰਦੇ ਹੈਗੇ ਉਹਨੂੰ ਚੱਕ ਲਓ ਜਿਹੜੇ ਹੈਗੇ ਆ। ਜਿਹੜੇ ਕਹਿੰਦੇ ਆ। ਦੂਜੀ ਗੱਲ, ਇੱਕ ਮਿੰਟ, ਦੂਜੀ ਗੱਲ, ਚਾਹੇ ਯਾਰ ਕੋਈ ਵੀ ਆ, ਜਿਹੜੇ ਬੰਦਾ ਚਿੱਟਾ ਬਕਾਉਂਦਾ, ਚਾਹੇ ਕੋਈ ਮਦਦ ਕਰਦਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਗੱਲ ਖਤਮ, ਬੇਫਿਕਰ ਹੋ ਜਾਓ।
ਮੁੰਡਾ ਮਰ ਗਿਆ ਡੇਢ ਸਾਲ ਚ।
ਇੱਕ ਪਾਸੇ ਆਪਾਂ ਅਭਿਆਨ ਚਲਾਇਆ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਮੰਨ ਲਾ ਵੀ ਇੱਕ ਹੁਣ ਜਿਹੜੇ ਬੰਦੇ ਫੜਾਉਣੇ ਆ ਪਿੰਡ ਵਾਲੇ, ਉਹਨਾਂ ਨੂੰ ਛੱਡੀ ਜਾਂਦੇ।
ਇੱਕ ਹੋਰ ਗੱਲ ਹੈ ਜੀ।
ਉਹਨਾਂ ਨੂੰ ਛੱਡੀ ਜਾਂਦੇ।
ਘਰਾਂ 'ਚ ਫੜਾ ਕੇ ਆਉਂਦੇ ਜੀ।
ਕਾਹਦਾ ਇਹ ਪ੍ਰਸ਼ਾਸਨ ਹੈ?
ਮੱਪੇ ਗ੍ਰੰਥੀ ਕੇ ਘਰੇ ਟੋਬੇ ਕੋਲੇ ਹਜੇ ਚਿੱਟਾ ਹੁਣ ਫੜ ਲਓ ਜਾਂ ਘਰੇ ਜਾ ਕੇ, ਹਿੰਮਤ ਆ ਤਾਂ।
ਦੇਖੋ, ਮੇਰੀ ਗੱਲ ਸੁਣੋ, ਜਦ ਤੁਸੀਂ ਕਿਹਾ ਵੀ ਐਸਐਚਓ ਸਾਹਿਬ ਅੰਦਰ ਬੈਠੇ ਆ, ਹੁਣ ਸਭ ਨੂੰ ਪਤਾ ਹੋਣਾ ਅੱਜ ਪੰਜ ਬੰਦੇ ਮਰ ਗਏ।
ਨਹੀਂ, ਸਾਨੂੰ ਨਹੀਂ ਪਤਾ ਜੀ।
ਅੱਜ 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 ਨਾ ਗੁਰਥੜੀ ਕੋਲੇ ਗੱਲ ਤਾਂ ਸੁਣੋ, ਗੱਲ ਤਾਂ ਸੁਣੋ।
ਸੌ ਮਰ ਗਿਆ ਜੀ ਉੱਪਰ। ਸਾਡਾ ਸੌ ਮਰ ਗਿਆ।
ਗੁਰਥੜੀ ਕੋਲੇ ਪੰਜ ਗੁਜਰਾਤ ਦੇ ਬੰਦੇ ਸੀਗੇ, ਚਾਰ ਬੰਦੇ ਸੀ, ਇੱਕ ਸੀ ਲੇਡੀਜ਼ ਕੋਈ ਉੱਥੋਂ ਦੀ। ਉਹ ਪੰਜਾਂ ਦੇ ਪਰਿਵਾਰ ਕੁਛ ਤਾਂ ਗੁਜਰਾਤ ਇੰਨੀ ਦੂਰ ਆ, ਕੁਛ ਤਾਂ ਆ ਕੇ ਕੁਛ ਆਈ ਜਾਂਦੇ ਆ। ਅਸੀਂ ਉਹ ਕਾਗਜ਼ੀ ਕਾਰਵਾਈ 'ਚ ਲੱਗੇ ਪਏ ਆ। ਤੁਹਾਡੀ ਗੱਲ ਪਹਿਲਾਂ ਵੀ ਸੁਣੀ ਆ ਸੀ, ਹੁਣ ਵੀ ਸੁਣੀ।
ਸਾਨੂੰ ਇਹ ਤਾਂ ਦੱਸ ਦਿਓ ਜੀ ਵੀ ਉਹ ਬੰਦੇ ਕਾਹਦੇ ਬਿਹਾਰ ਤੇ ਛੱਡੇ ਆ?
ਜਿਹੜਾ ਤੁਸੀਂ ਕਹਿੰਦੇ ਆ ਜਿਹੜਾ ਤੁਸੀਂ ਕਹਿੰਦੇ ਐਲੀਗੇਸ਼ਨ ਲਾਉਣੇ ਆ ਕੋਈ ਪੰਜਾਹ ਹਜ਼ਾਰ ਦਾ, ਦੱਸੋ।
ਆ
ਨਹੀਂ ਨਹੀਂ, ਅਸੀਂ ਨਹੀਂ
ਜਿਹੜੀ ਆਪ ਆ ਕੇ ਉਹਨਾਂ ਨੂੰ ਫੜੋ।
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਮੇਰਾ ਕੋਈ ਮੁਲਾਜ਼ਮ ਬਿਲਕੁਲ ਨਹੀਂ ਇਦਾਂ ਕਰਦਾ। ਜੇ ਮੇਰੇ ਧਿਆਨ 'ਚ ਕੋਈ ਆਇਆ, ਇਹ ਗੱਲ 'ਚ ਕੋਈ ਸੱਚਾਈ ਹੋਈ, ਸਾਡੇ ਅਫਸਰਾਂ ਬਾਈ ਜੀ ਵੱਲੋਂ ਵੀ ਆ ਤੇ ਸਾਡੇ ਅਫਸਰਾਂ ਵੱਲੋਂ ਵੀ ਸਖਤ ਹੁਕਮ ਆ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜੋ ਮੁਲਾਜ਼ਮ ਤੁਸੀਂ ਸਾਨੂੰ ਦੇਖੋ ਦੇਖੋ ਇੱਕ ਤਾਂ ਪਹਿਲਾਂ ਗੱਲ ਸੁਣ ਲਓ ਨਾ ਪੂਰੀ। ਇੱਕ ਤਾਂ ਹੁੰਦਾ ਵੀ ਐਲੀਗੇਸ਼ਨ ਆਪਾਂ ਲਾਤਾ, ਚਲੋ ਆਪਾਂ ਲਾਤਾ ਵੀ ਆਪਾਂ ਨੂੰ ਗੱਲ ਹੋਈ। ਇੱਕ ਹੁੰਦੀ ਸੱਚਾਈ, ਦੱਸੋ ਵੀ ਕਿਹੜੇ ਮੁਲਾਜ਼ਮ ਨੇ ਕਿੰਨੇ ਕੀ ਕੀਤਾ ਤੇ ਆਪਾਂ ਉਹ ਸਾਰਾ ਵੈਰੀਫਾਈ ਕਰਾਂਗੇ।
ਉਹ ਦੱਸੂਗਾ ਜੀ।
ਵੀ ਉਹ ਬੰਦਾ ਛੱਡ ਕਿਉਂ ਦਿੱਤਾ ਗਿਆ?
ਕਿਹੜਾ ਬੰਦਾ?
ਅਸਨਾ ਜੀ, ਅਸਨਾ।
ਨਸ਼ੇ ਦਾ ਮੁੱਢ
ਤੇ ਮੰਨ ਲਓ ਹੁਣ ਘਰੇ ਵਗ- ਹੁਣ ਘਰੇ ਵਗ ਜਾਓ,
ਚਿੱਟੇ ਦਾ ਸਦਾਗਰ ਆ ਉਹ।
ਸਮਾਨ ਸਾਰਾ ਖਰੀਦ ਖਰੀਦ ਜੀ, ਇੱਕ ਕਾਰ ਕਾਰ ਵੀ ਲਿਆਂਦੀ ਹੈ।
ਕਾਰ ਲਿਆ ਕੇ ਜਿਹੜੀ ਗਹਿਣੇ ਤੇਰੀ ਹੋਈ ਕਾਰ ਆ, ਕਿਸੇ ਦੀ ਉਹ ਜਿਹੜੀ ਕੱਲ ਪੰਜ ਬੱਕਰੀਆਂ ਬਰਾਮਦ ਕਰੀਆਂ, ਗੱਡੀ ਜਾਂਗਾ ਜੀ, ਬੱਕਰੀਆਂ ਸਿਲੰਡਰ ਬਰਾਮਦ ਕਰੇ, ਇੱਕ ਵਾਸ਼ਿੰਗ ਮਸ਼ੀਨ ਬਰਾਮਦ ਕਰੀ।
ਤੇ ਘਰ ਭਰਿਆ ਪਿਆ ਹੈ। ਇੱਥੇ ਲਿਆਂਦੀ ਆ ਪਈ ਖੜੀ ਆ ਜੀ।
ਉਹਨਾਂ ਨੇ ਚੋਰੀ ਕੀਤੀ ਸੀ ਕੱਲ।
ਹਾਂ, ਉਹਨਾਂ ਨੂੰ
ਦੋ ਬੰਦਿਆਂ ਦੇ ਪਰਚੇ ਹੋਏ ਆ ਜੋ ਜੋ ਉਹਦੇ ਵਿੱਚ ਇਨਵੋਲਵ।
ਅਸੀਂ ਕਹਿੰਦੇ ਆ ਜੀ ਹੋ ਗਏ, ਚੰਗੀ ਗੱਲ ਹੈ।
ਜਿਹੜਾ ਜਿਹੜਾ ਸਮਾਨ ਖਰੀਦਦਾ ਚੋਰੀ ਦਾ, ਉਹ ਵੀ ਤਾਂ ਬਰਾਬਰ ਦਾ ਹੀ ਗੁਨੇਗਾਰ ਗੁਨੇਗਾਰ ਆ।
ਉਹ ਬੱਚਾ ਉਹਨਾਂ ਦਾ ਨਾਂ ਲਿਆ ਮੁੰਡਾ ਸਾਰਿਆਂ ਮੁੰਡਾ ਮੁੰਡਾ ਨਾਂ ਲਿਆ।
ਵੇਚਦਾ ਜੀ।
ਜੇ ਕੋਈ ਕਿਸੇ ਤੋਂ ਬਰਾਮਦਗੀ ਹੁੰਦੀ ਹੈ, ਇਹ ਚਿੱਟੇ ਦਾ ਕੀ ਹੁੰਦਾ?
ਬਰਾਮਦਗੀ ਤਾਂ ਜੀ ਜਨਾਬ ਹੁੰਦੀ ਨਹੀਂ।
ਬਰਾਮਦੀ ਨਹੀਂ ਹੁੰਦੀ, ਮੱਫੇ ਗ੍ਰੰਥੀ ਕਰੇ ਹਜੇ ਵਿਕੀ ਜਾਂਦਾ, ਹੁਣ ਲੈ ਕੇ ਚੱਲਦੇ ਆ ਘਰੇ, ਰੇਡ ਮਾਰੋ ਉਹਨਾਂ ਦਾ ਕੰਡੇ ਨਾ ਮਿਲਣ।
ਲੱਗਦਾ ਮੰਨ ਲਓ ਵੀ।
ਲੈ ਚਲੋ, ਚੱਲ ਗਿਆ ਯਾਰ, ਹੁਣ ਗੱਡੀ ਤੋਰੋ ਮੱਪੇ ਗ੍ਰੰਥੀ ਕੇ ਟੋਬੇ ਕੋਲੋਂ।
ਸੌ ਤੋਂ ਵੱਧ ਬਾਈ, ਸੌ ਤੋਂ ਵੱਧ ਮੁੰਡਾ ਮਰਿਆ ਸਾਡੇ ਪਿੰਡ ਦਾ।
ਸਾਰੇ ਮਾਵਾਂ ਭੈਣਾਂ ਦੇ ਮੱਪੇ ਗ੍ਰੰਥੀ ਘਰੇ ਵੀ ਕੀ ਜਾਂਦਾ।
ਹੁਣ ਮੈਂ ਹਾਂਜੀ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਚਾਰ ਸਾਹਿਬ, ਗੱਲ ਇਹ ਹੈ, ਇਹਨਾਂ ਦੇ ਕਹਿਣ ਤੇ ਤੁਸੀਂ ਰੇਡ ਮਾਰਿਓ।
ਇਹ ਮਾਰ ਦੇ
ਨਹੀਂ, ਉਹਨਾਂ ਨੂੰ
ਮੱਪੇ ਗ੍ਰੰਥੀ ਘਰੇ ਹੁਣ ਰੇਡ ਮਾਰਨ ਵਾਲੇ, ਹੁਣ ਫੜੋ ਬੰਦੇ ਨੂੰ।
ਜਨਾਬ, ਤਿੰਨ ਥਾਂ ਤਿੰਨ ਅੱਡੇ ਆ ਸਾਡੇ।
ਤਿੰਨ ਅੱਡੇ ਆ।
ਤੁਸੀਂ ਤੁਹਾਨੂੰ ਅਸੀਂ ਗੱਡੀ ਦੇ ਨਾਲ ਬਿਠਾਉਣੇ ਆ।
ਹਾਂ।
ਲੈ ਚੱਲਦੇ ਆ।
ਇਹਨਾਂ ਨੇ ਕੁਝ ਨਹੀਂ ਕਰਨਾ।
ਤੇ ਹੁਣ ਨਾਲ
ਤੁਹਾਨੂੰ ਬਿਠਾਉਣੇ ਆ। ਕਿੰਨਾ ਘਰਾਂ ਦੇ ਬਾਹਰ ਅੱਗੇ ਦਸ ਦਸ ਮੋਟਰਸਾਈਕਲ ਖੜੇ ਆ।
ਹਾਂ।
ਹੁਣ ਹੁਣ ਤੁਹਾਨੂੰ ਬਿਠਾ ਲਿਆਉਣੇ ਆ।
ਹੁਣੇ ਚੱਲਦੇ ਆ।
ਤੁਸੀਂ ਤੁਸੀਂ ਸਾਡੇ ਨਾਲ ਲੱਗੋ, ਅਸੀਂ ਤੁਹਾਡੇ ਪਿੱਛੇ ਆ।
ਹਾਂ।
ਦਸ ਦਸ ਮੋਟਰਸਾਈਕਲ ਬਾਹਰ ਅੱਗੇ ਖੜੇ ਆ।
ਜਿਹਨਾਂ ਤੇ ਬੰਦਾ ਗ੍ਰਿਫਤਾਰ ਨਹੀਂ ਹੁੰਦਾ
ਤਾਂ ਵੀ ਛੱਡਤਾ ਇਹਨਾਂ ਨੇ, ਨਾਲੇ ਫੜ ਕੇ ਬਾਹਰ ਮਾਰਦੇ
ਨਾਲੇ ਉਹੀ ਖਵਾਉਂਦੇ ਆ, ਫਿਰ ਚੋਰੀਆਂ ਤੇ ਲਾਉਂਦੇ ਆ।
ਚਿੱਟਾ ਪਿਆ ਕੇ ਚੋਰੀ ਕਰਨ ਭੇਜਦੇ ਆ।
ਲਾਉਂਦੇ ਆ, ਉਹ ਕਿੱਥੋਂ ਲਿਆਉਂਦੇ ਆ?
ਅਸੀਂ ਤੁਹਾਨੂੰ ਨਹੀਂ ਸਰ ਗਲਤ ਕਹਿੰਦੇ, ਪਰ ਅਸੀਂ ਤੁਹਾਨੂੰ ਕਹਿੰਦੇ ਆ ਵੀ ਉਹ ਬੰਦਿਆਂ ਨੂੰ ਫੜੋ ਜਿਹੜੇ ਬੰਦੇ ਸਾਡਾ ਪਿੰਡ ਰੋਲਤਾ ਉਹਨਾਂ ਨੇ।
ਸਾਨੂੰ ਕੁੱਟਦੇ ਡਰਾਉਂਦੇ ਆ ਸਾਨੂੰ।
ਹੈ ਮਗਰੋਂ ਧਮਕੀਆਂ ਬੁੜੀਆਂ ਨੂੰ ਜਾ ਕੇ ਕਹਿੰਦੇ ਵੀ ਸਾਡਾ ਕਰ ਲਓ ਜਿਹੜਾ ਕੁਝ ਕਰਨਾ। ਸੌ ਕਹਿੰਦੇ ਅਸੀਂ ਤਾਂ ਪੰਜਾਹ ਹਜ਼ਾਰ ਦੇ।
ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਇੰਨੇ ਬੰਦੇ ਗੱਲ ਵੀ ਬਾਹਰ ਨਿਕਲ ਜਾਂਦੀ ਹੈ, ਤੁਸੀਂ ਚਾਰ ਬੰਦੇ ਆਓ, ਮੈਨੂੰ ਪਰਦੇ ਦਾ ਨਾਮ ਲਿਖਾਓ।
ਨਾ ਅਸੀਂ ਹਸਣਾ ਹਸਣਾ ਜੀ, ਹੁਣ ਮੰਨ ਲਓ ਵੀ
ਕੱਲ ਬੰਦਾ ਦਿੱਤਾ ਕਿਸੇ ਨੇ।
ਹੋਣਾ ਚਾਹੀਦਾ ਬਰਾਬਰ ਉਹਨਾਂ ਦੇ ਥਾਣੇ ਦਾ ਵੀ।
ਮੈਂ ਨਹੀਂ ਗਏ।
ਉਹ ਬੰਦੇ ਨੇ ਗੱਡੀ ਗਹਿਣੇ ਰਖਾਈ ਹੈ, ਮੰਡੀ ਦਾ ਬੰਦਾ ਜਿਹੜਾ ਚਿੱਟਾ ਪੀਂਦਾ ਸੀ, ਜੇ ਉਹ ਵੇਚਦਾ ਸੀ ਉਹਨੇ ਗੱਡੀ ਫੇਰ ਹੀ ਗਹਿਣੇ ਰਖਾਈ ਸੀ।
ਗੱਡੀ ਥਾਣੇ ਖੜੀ ਸੀ।
ਗੱਡੀ ਵੀ ਗੱਡੀ ਵੀ ਬਰਾਮਦ ਕਰਾਤੀ ਥਾਣੇ ਚ।
ਉਹ ਜੀ ਜਿਹੜੇ ਪੀਣ ਵਾਲੇ ਆ, ਉਹਨਾਂ ਨੂੰ ਚੋਰੀ ਕਰਨ ਭੇਜਦੇ ਆ ਅੱਗੇ।
ਕਿਹੜੀ
ਨਾਮ ਲਿਖਾਓ।
ਹਸਣਾ ਜੀ, ਹਸਣਾ।
ਹੋਣਾ ਨਹੀਂ ਚਾਹੀਦਾ ਜੀ, ਪਹਿਲਾਂ ਸਾਨੂੰ ਇੱਥੇ ਲਿਆਓ ਤਾਂ ਫੇਰ ਅਸੀਂ ਧਰਨਾ।
ਬਾਈ ਜੀ, ਆਪਣੀਆਂ ਜਿਹੜੀਆਂ ਗੱਲ ਸੁਣਿਓ, ਮੈਂ ਤੁਸੀਂ ਤੁਸੀਂ ਇੱਥੋਂ ਦੇ ਮੁੱਖ ਹੋਗੇ, ਜਿਹੜਾ ਆਪਾਂ ਨਸ਼ੇ ਵਿਰੁੱਧ ਵਿਰੁੱਧ ਚਲਾਇਆ ਹੈ, ਉਹਨਾਂ ਦਾ ਮੁੱਦਾ ਫੇਰ ਹੀ ਆ ਜੇ ਆਪਾਂ ਬੰਦੇ ਫੜਾਂਗੇ।
ਬੰਦੇ
ਠੀਕ ਹੈ, ਜੇ ਕਿਹੜੇ ਬੰਦੇ ਪੀਂਦੇ ਆ ਉਹਨਾਂ ਨੂੰ ਚੱਕ ਕੇ ਪਰਚਾ ਦੇ ਦੋਗੇ, ਜਿਹੜੇ ਸਦਾਗਰ ਹੈ ਉਹਨਾਂ ਨੂੰ ਫੜੋ।
ਜਿਹੜੇ ਪੀਂਦੇ ਉਹ ਦਾਖਲ ਤੁਹਾਡੇ ਸਹਿਯੋਗ ਨਾਲ।
ਹਾਂ, ਉਹਨਾਂ ਨੂੰ ਦਾਖਲ ਕਰੋ।
ਅਸੀਂ ਪੈਸੇ ਲਾਉਣ ਨੂੰ ਅਸੀਂ
ਅਸੀਂ ਤਿਆਰ ਹਾਂ, ਪੈਸੇ ਅਸੀਂ ਲਾਵਾਂਗੇ, ਬੰਦੇ ਦਾ ਫੜੋ, ਅਸੀਂ ਜਦੋਂ ਬਾਈ ਨੇਮ ਦੱਸਦੇ ਹਾਂ।
ਪੈਸੇ ਅਸੀਂ ਲਾ-
ਹਸਨ ਅੱਗੇ ਬੋਲੀ।
ਮੱਪੇ ਗ੍ਰੰਥੀ ਕੇ ਬੱਬੀ ਕੇ।
ਹਸਨ ਹਸਨਾ ਹਸਨਾ ਕੱਪੂ ਦਾ ਮੁੰਡਾ ਇੱਕ ਮਸ਼ਹੂਰ ਹੈ ਜੀ।
ਦਾਸਰ ਸਿੰਘ। ਦੋਨੇ ਦੀ ਵੇਚਦੇ ਅੱਡੋ ਅੱਡ।
ਹੋਰ ਦੇਖੋ ਜਨਾਬ, ਉਹਨੂੰ ਘਰੇ ਛੱਡ ਕੇ ਆਏ ਆ ਆਪਣੇ ਮੁਲਾਜ਼ਮ ਜਾ ਕੇ।
ਜਾ ਕੇ ਗਵਾਹ ਇਸ ਗੱਲ ਦੇ।
ਚਲੋ ਕੋਈ ਗੱਲ ਨਹੀਂ, ਹੋ ਗਈ ਜਿਹੜੇ।
ਪੁੱਛੋ ਤਾਂ ਸਹੀ।
ਮੱਪੇ ਗ੍ਰੰਥੀ ਕੇ ਬੱਬੀ ਲਿਖੇ ਤੇ।
ਹਾਂ, ਲਾਈ ਬੈਠੇ, ਲਾਈ ਬੈਠੇ।
ਪੰਜ ਦਸ ਦਿਨ ਹੀ ਹੋਏ ਐਸਐਚਓ ਸਾਹਿਬ ਨੂੰ ਆਏ ਨੂੰ, ਮੌਕਾ ਦਿਓ, ਕੋਈ ਗੱਲ ਨਹੀਂ, ਅੱਗੇ ਤੋਂ ਸ਼ਿਕਾਇਤ
ਨਾ ਨਾ ਨਹੀਂ, ਇੱਕ ਗੱਲ ਆ ਵੱਡੇ ਭਾਈ, ਆਪਾਂ ਪਹਿਲਾਂ
ਨਵਾਜ਼ ਭਾਈ ਘੰਟਾ ਇਹ ਕਿਹਾ ਹੁੰਦਾ ਜਿਹੜਾ।
ਹੁਣ ਸਾਹਿਬ ਅੱਜ ਆ ਗਏ, ਕੱਲ ਨੂੰ ਇਹਨਾਂ ਦੀ ਬਦਲੀ ਹੋ ਗਈ, ਅਸੀਂ ਫੇਰ ਨਵੇਂ ਕੋਲ ਗੱਲ ਕਰਾਂਗੇ।
ਹਾਂਜੀ ਹਾਂਜੀ ਅੱਠ ਦਿਨ ਮੰਗੇ ਸੀ। ਮੇਰੇ ਪੇਜ ਤੇ ਵੀਡੀਓ ਪਾਈ ਸੀ, ਮੈਂ ਪਹਿਲਾਂ ਵੀ ਪਾਈ ਸੀ।
ਕੀ ਕਿਹਾ ਸਾਨੂੰ, ਕੀ ਮੌਕਾ ਦਿੱਤਾ ਸਾਨੂੰ ਜੀ ਅੱਜ?
ਉਹਦੇ ਖਰਾਬੀ ਉਹਦੇ ਦਾ ਹੋਰ ਨਾ।
ਮੇਰਾ